ਮੁਕੁਲ ਦੇਵ, ਜਿਨ੍ਹਾਂ ਨੇ ਹਿੰਦੀ, ਪੰਜਾਬੀ ਸਾਰੀ ਫਿਲਮਾਂ 'ਚ ਹੀ ਕੰਮ ਕੀਤਾ ਹੋਇਆ, ਮੇਰੇ ਖਿਆਲ ਪੰਜਾਬੀ ਐਕਟਰ ਸੀਗੇ ਬੇਸਿਕਲੀ, ਦਿੱਲੀ ਤੋਂ ਬਿਲੋਂਗ, ਡਿਪਰੈਸ਼ਨ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ। ਇਹ ਕਿਸ ਟਾਈਪ ਦਾ ਡਿਪਰੈਸ਼ਨ ਸੀਗਾ ਜਾਂ ਇਹ ਕਿਹੜੇ ਡਿਪਰੈਸ਼ਨ ਦੇ ਕਾਰਨ ਡੈਥ ਹੋਈ, ਮੈਂ ਤੁਹਾਨੂੰ ਐਕਸਪਲੇਨ ਕਰਦਾ। ਡਿਪਰੈਸ਼ਨ ਵੀ ਦੋ ਤਰ੍ਹਾਂ ਦੇ। ਡਿਪਰੈਸ਼ਨ 'ਚ ਜਿਹੜਾ ਮੇਨ ਆਬਜੈਕਟ ਹੈ, ਉਹ ਹੈ ਚੰਦਰਮਾ। ਮਨ ਦਾ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚੱਲ ਜਾਣਾ, ਪਰੇਸ਼ਾਨ ਹੋ ਜਾਣਾ ਜਾਂ ਉਦਾਸ ਹੋ ਜਾਣਾ। ਇਹ ਪਰੇਸ਼ਾਨੀ ਦੋ ਤਰ੍ਹਾਂ ਦੀ ਹੋ ਸਕਦੀ ਹੈ। ਇੱਕ ਪਰੇਸ਼ਾਨੀ ਹੈ ਜਿਹੜੀ ਚੰਦਰਮਾ ਤੇ ਰਾਹੂ ਦਿੰਦਾ ਹੈ ਤੇ ਇੱਕ ਪਰੇਸ਼ਾਨੀ ਹੈ ਜਿਹੜੀ ਚੰਦਰਮਾ ਤੇ ਕੇਤੂ ਦਿੰਦਾ ਹੈ। ਮੁਕੁਲ ਦੇਵ ਦੇ ਕੇਸ ਵਿੱਚ ਇਹ ਸੀਗਾ ਕਿ ਉਹ ਆਪਣੀ ਬੇਟੀ ਨਾਲ ਬਹੁਤ ਜ਼ਿਆਦਾ ਅਟੈਚ ਸੀਗੇ। ਤਲਾਕ ਤੋਂ ਬਾਅਦ ਬੇਟੀ ਨੂੰ ਨਹੀਂ ਮਿਲ ਪਾ ਰਹੇ ਸੀਗੇ, ਸੰਬੰਧ ਬਹੁਤ ਖੱਟੇ ਹੋ ਗਏ ਤੇ ਉਹਦੇ ਕਾਰਨ ਉਹ ਡਿਪਰੈਸ਼ਨ 'ਚ ਚੱਲ ਗਏ। ਜਿਹੜਾ ਕੇਤੂ ਡਿਪਰੈਸ਼ਨ ਦਿੰਦਾ ਹੈ ਨਾ, ਉਹ ਡਿਸਟਰੈਕਸ਼ਨ ਦੇ ਦਿੰਦਾ ਹੈ। ਉਹ ਬੰਦਾ ਫਿਰ ਇਹ ਕਹਿੰਦਾ, ਮੈਨੂੰ ਨਹੀਂ ਚਾਹੀਦਾ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਉਹ ਦੁਨੀਆ ਤੋਂ ਟੁੱਟਣ ਦੀ ਕੋਸ਼ਿਸ਼ ਕਰਦਾ ਹੈ ਤੇ ਮੌਤ ਵੱਲ ਨੂੰ ਜਾਂਦਾ ਹੈ। ਇੱਥੇ ਉਹਨਾਂ ਨੇ ਸੁਸਾਈਡ ਨਹੀਂ ਕੀਤਾ। ਡਿਪਰੈਸ਼ਨ ਚ ਆ ਕੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਐਡਿਕਟ ਕਰ ਲਿਆ ਸ਼ਰਾਬ ਦਾ ਕਿ ਜ਼ਿੰਦਗੀ ਆਪਣੇ ਆਪ ਹੀ ਖਤਮ ਹੋ ਗਈ। ਤੇ ਰਾਹੂ ਜਿਹੜਾ ਹੈ, ਉਹ ਜ਼ਿੱਦ ਦੇ ਦਿੰਦਾ ਹੈ ਕਿ ਮੈਨੂੰ ਇਹੋ ਚੀਜ਼ ਚਾਹੀਦੀ ਹੈ। ਉਹ ਅਲੱਗ ਤਰੀਕੇ ਦਾ ਡਿਪਰੈਸ਼ਨ ਤੇ ਐਡਿਕਸ਼ਨ ਹੋ ਜਾਂਦਾ ਹੈ। ਸੋ ਦੋਨੋਂ ਕੇਸਾਂ ਵਿੱਚ ਡਿਪਰੈਸ਼ਨ ਬਹੁਤ ਮਾੜੀ ਚੀਜ਼ ਹੈ।